ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਦੁਨੀਆ ਵਿੱਚ ਕੋਈ ਵੀ ਹਮੇਸ਼ਾ ਲਈ ਸਾਡਾ ਨਹੀਂ ਹੁੰਦਾ, ਸਿਰਫ ਅਸੀਂ ਖੁਦ ਆਪਣੇ ਹਾਂ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ gautambuddha ਨੇ ਆਪਣਾ ਪੂਰਾ ਜੀਵਨ ਸੱਚ ਅਤੇ ਗਿਆਨ ਦੀ ਖੋਜ ਅਤੇ ਸਿੱਖਿਆ ਲਈ ਸਮਰਪਿਤ ਕਰ ਦਿੱਤਾ ਸੀ। ਬੁੱਧ ਆਪਣੇ ਚੇਲਿਆਂ ਨਾਲ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਦੀ ਯਾਤਰਾ ਕਰਦੇ ਸਨ, ਜਿੱਥੇ ਉਹਨਾਂ ਨੇ ਲੋਕਾਂ ਨੂੰ ਜੀਵਨ ਦੇ ਅਸਥਾਈ ਦੁੱਖਾਂ ਅਤੇ ਮੋਹ ਅਤੇ ਗਿਆਨ ਦੇ ਮਾਰਗ ਬਾਰੇ ਸਮਝਾਇਆ। ਇੱਕ ਦਿਨ ਬੁੱਧ ਆਪਣੇ ਚੇਲਿਆਂ ਦੇ ਨਾਲ ਇੱਕ ਸ਼ਾਂਤ ਅਤੇ ਸੁੰਦਰ ਪਿੰਡ ਵੱਲ ਚੱਲ ਪਏ, ਜੋ ਗੰਗਾ ਨਦੀ ਦੇ ਕੰਢੇ ਸਥਿਤ ਸੀ। ਇਹ ਪਿੰਡ ਜੀਵਨ ਦੀਆਂ ਆਮ ਮੁਸ਼ਕਲਾਂ ਨਾਲ ਜੂਝ ਰਿਹਾ ਸੀ। ਇੱਥੋਂ ਦੇ ਲੋਕ ਰੋਜ਼ਾਨਾ ਸੰਘਰਸ਼ਾਂ ਤੋਂ ਪਰੇਸ਼ਾਨ ਸਨ, ਜਿਨ੍ਹਾਂ ਵਿੱਚ ਗਰੀਬੀ, ਸਮਾਜਿਕ ਅਸਮਾਨਤਾ ਅਤੇ ਆਪਸੀ ਝਗੜੇ ਸ਼ਾਮਲ ਸਨ। ਲੋਕ ਪਿੰਡ ਵਿੱਚ ਅੰਧ ਵਿਸ਼ਵਾਸ ਅਤੇ ਧਰਮ ਦੇ ਨਾਂ ਤੇ ਭਟਕ ਰਹੇ ਸਨ। ਲੋਕਾਂ ਦਾ ਮੰਨਣਾ ਸੀ ਕਿ ਜੇਕਰ ਉਹ ਕਿਸੇ ਖਾਸ ਦੇਵਤੇ ਦੀ ਪੂਜਾ ਕਰਦੇ ਹਨ ਜਾਂ ਰਸਮਾਂ ਕਰਦੇ ਹਨ, ਤਾਂ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਅਸਲ ਵਿੱਚ ਉਹ ਆਪਣੀ ਅਗਿਆਨਤਾ ਅਤੇ ਮੋਹ ਨਾਲ ਜੂਝ ਰਹੇ ਸਨ ਅਤੇ ਉਹਨਾਂ ਨੂੰ ਮਾਰਗਦਰਸ਼ਨ ਦੀ ਲੋੜ ਸੀ। ਜਦੋਂ gautambuddha ਪਿੰਡ ਪਹੁੰਚੇ ਤਾਂ ਪਿੰਡ ਦੇ ਲੋਕਾਂ ਉਹਨਾਂ ਦੀ ਪ੍ਰਤਿਸ਼ਠਾ ਤੋਂ ਹੈਰਾਨ ਹੋ ਗਏ। ਪਿੰਡ ਵਿੱਚ ਇੱਕ ਚਰਚਾ ਸੀ ਕਿ ਗਿਆਨ ਪ੍ਰਾਪਤ ਕਰਨ ਵਾਲੇ ਮਹਾਤਮਾ ਬੁੱਧ ਇੱਥੇ ਆਏ ਹਨ ਅਤੇ ਉਹ ਉਹਨਾਂ ਨੂੰ ਜੀਵਨ ਦੇ ਦੁੱਖਾਂ ਤੋਂ ਮੁਕਤ ਕਰ ਸਕਦੇ ਹਨ। ਹੌਲੀ-ਹੌਲੀ ਪਿੰਡ ਦੇ ਲੋਕ ਬੁੱਧ ਕੋਲ ਆਉਣ ਲੱਗ ਪਏ ਤੇ ਉਹਨਾਂ ਦੇ ਉਪਦੇਸ਼ਾਂ ਦੀ ਉਡੀਕ ਕਰਨ ਲੱਗ ਪਏ। ਇਸ ਪਿੰਡ ਵਿੱਚ ਇੱਕ ਬੁੱਢੀ ਔਰਤ ਸ਼ਕੁੰਤਲਾ ਰਹਿੰਦੀ ਸੀ। ਸ਼ਕੁੰਤਲਾ ਦਾ ਜੀਵਨ ਬਚਪਨ ਤੋਂ ਹੀ ਦੁੱਖਾਂ ਅਤੇ ਸੰਘਰਸ਼ਾਂ ਨਾਲ ਭਰਿਆ ਹੋਇਆ ਸੀ। ਉਹ ਜਦੋਂ ਛੋਟੀ ਸੀ ਤਾਂ ਉਸਦੇ ਮਾਤਾ-ਪਿਤਾ ਦੀ ਮੌਤ ਹੋ ਗਈ ਸੀ। ਉਸਦੇ ਚਾਚਾ ਅਤੇ ਮਾਸੀ ਨੇ ਉਸ ਨੂੰ ਪਾਲਿਆ, ਪਰ ਉਹਨਾਂ ਕੋਲ ਵੀ ਸੀਮਤ ਸਾਧਨ ਸਨ। ਵਿਆਹ ਤੋਂ ਬਾਅਦ ਉਸਨੇ ਸੋਚਿਆ ਕਿ ਉਸਦੀ ਜ਼ਿੰਦਗੀ ਵਿੱਚ ਸਥਿਰਤਾ ਆਵੇਗੀ। ਸ਼ਕੁੰਤਲਾ ਦੇ ਦੋ ਬੱਚੇ ਸਨ ਤੇ ਉਸਨੇ ਆਪਣੀ ਪੂਰੀ ਜ਼ਿੰਦਗੀ ਉਹਨਾਂ ਦੀ ਦੇਖਭਾਲ ਲਈ ਸਮਰਪਿਤ ਕਰ ਦਿੱਤੀ। ਸ਼ਕੁੰਤਲਾ ਸੋਚਦੀ ਸੀ ਕਿ ਜਦੋਂ ਉਸਦੇ ਬੱਚੇ ਵੱਡੇ ਹੋਣਗੇ ਤਾਂ ਉਹ ਉਸਦਾ ਸਹਾਰਾ ਬਣਨਗੇ, ਪਰ ਹੋਇਆ ਇਸ ਦੇ ਉਲਟ। ਸਮੇਂ ਦੇ ਨਾਲ ਉਸਦੇ ਬੱਚੇ ਵੱਖ-ਵੱਖ ਸ਼ਹਿਰਾਂ ਵਿੱਚ ਚਲੇ ਗਏ ਤੇ ਆਪਣੀ ਜ਼ਿੰਦਗੀ ਦੇ ਰਸਤੇ ਅਪਣਾਏ। ਉਹ ਸ਼ਕੁੰਤਲਾ ਨੂੰ ਘੱਟ ਮਿਲਣ ਲੱਗ ਪਏ ਤੇ ਅੰਤ ਵਿੱਚ ਉਸਨੂੰ ਇਕੱਲਾ ਛੱਡ ਦਿੱਤਾ। ਇਹ ਇਕੱਲਤਾ ਅਤੇ ਤਿਆਗ ਸ਼ਕੁੰਤਲਾ ਲਈ ਸਭ ਤੋਂ ਵੱਡਾ ਦੁੱਖ ਬਣ ਗਿਆ। ਉਹ ਹਰ ਰੋਜ਼ ਆਪਣੇ ਬੱਚਿਆਂ ਦੀ ਉਡੀਕ ਕਰਦੀ ਸੀ, ਪਰ ਕੋਈ ਉਸ ਨੂੰ ਮਿਲਣ ਨਹੀਂ ਆਇਆ। ਸ਼ਕੁੰਤਲਾ ਦਾ ਸਵਾਲ ਹਮੇਸ਼ਾ ਇਹ ਹੁੰਦਾ ਸੀ ਕਿ ਮੈਂ ਆਪਣੇ ਬੱਚਿਆਂ ਲਈ ਇੰਨਾ ਕੁਝ ਕੀਤਾ, ਉਹਨਾਂ ਨੂੰ ਪਾਲਿਆ, ਉਹਨਾਂ ਨੂੰ ਪਿਆਰ ਕੀਤਾ, ਫਿਰ ਵੀ ਉਹਨਾਂ ਨੇ ਮੈਨੂੰ ਇਕੱਲਾ ਛੱਡ ਦਿੱਤਾ। ਕੀ ਉਹਨਾਂ ਦੀ ਜ਼ਿੰਦਗੀ ਵਿੱਚ ਮੇਰੀ ਕੋਈ ਮਹੱਤਤਾ ਨਹੀਂ ਹੈ? ਉਹ ਇਸ ਸਵਾਲ ਦਾ ਜਵਾਬ ਲੱਭਣ ਲਈ ਬੇਤਾਬ ਸੀ ਤੇ ਇਸ ਸਵਾਲ ਨੂੰ ਬੁੱਧ ਕੋਲ ਲੈ ਕੇ ਗਈ।
ਪਿੰਡ ਵਾਸੀ ਬੁੱਧ ਦੇ ਆਲੇ-ਦੁਆਲੇ ਇਕੱਠੇ ਹੋਏ ਬੈਠੇ ਸਨ ਤੇ ਬੁੱਧ ਉਹਨਾਂ ਨੂੰ ਸੰਬੋਧਿਤ ਕਰਨ ਲੱਗੇ। ਬੁੱਧ ਦਾ ਉਪਦੇਸ਼ ਜੀਵਨ ਦੀ ਅਸਥਿਰਤਾ ਅਤੇ ਲਗਾਵ ਤੇ ਕੇਂਦਰਿਤ ਸੀ। ਉਹਨਾਂ ਨੇ ਕਿਹਾ ਕਿ ਇਸ ਸੰਸਾਰ ਵਿੱਚ ਕੁਝ ਵੀ ਸਥਾਈ ਨਹੀਂ ਹੈ। ਅਸੀਂ ਸਾਰੇ ਇੱਕ ਯਾਤਰਾ ਦੇ ਹਿੱਸੇ ਵਜੋਂ ਇਸ ਧਰਤੀ ਤੇ ਆਏ ਹਾਂ ਤੇ ਇਹ ਯਾਤਰਾ ਇੱਕ ਦਿਨ ਖਤਮ ਹੋ ਜਾਏਗੀ। ਇਸ ਯਾਤਰਾ ਵਿੱਚ ਅਸੀਂ ਲੋਕਾਂ ਨੂੰ ਮਿਲਦੇ ਹਾਂ, ਅਸੀਂ ਰਿਸ਼ਤੇ ਬਣਾਉਂਦੇ ਹਾਂ, ਪਰ ਇਹ ਸਭ ਅਸਥਾਈ ਹਨ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰੇ ਸੋਚਦੇ ਹੋ ਕਿ ਤੁਹਾਡੇ ਰਿਸ਼ਤੇ ਹਮੇਸ਼ਾ ਤੁਹਾਡੇ ਨਾਲ ਰਹਿਣਗੇ, ਪਰ ਇਹ ਇੱਕ ਭਰਮ ਹੈ। ਜਿਵੇਂ ਰੁੱਖ ਦੇ ਪੱਤੇ ਡਿੱਗਦੇ ਹਨ ਤੇ ਨਵੇਂ ਪੱਤੇ ਆਉਂਦੇ ਹਨ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਰਿਸ਼ਤੇ ਵੀ ਆਉਂਦੇ ਜਾਂਦੇ ਰਹਿੰਦੇ ਹਨ। ਇਸ ਸੱਚ ਨੂੰ ਸਮਝਣ ਵਾਲਾ ਹੀ ਸੱਚੀ ਸ਼ਾਂਤੀ ਪਾ ਸਕਦਾ ਹੈ। ਬੁੱਧ ਦੇ ਬਚਨ ਸੁਣਦੇ ਹੋਏ ਸ਼ਕੁੰਤਲਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਉਹ ਆਪਣੇ ਅੰਦਰ ਉਸ ਸੱਚ ਨੂੰ ਮਹਿਸੂਸ ਕਰ ਰਹੀ ਸੀ ਜਿਸ ਨੂੰ ਉਹ ਹੁਣ ਤੱਕ ਇਨਕਾਰ ਕਰਦੀ ਆ ਰਹੀ ਸੀ। ਉਹ ਉੱਠੀ ਅਤੇ ਬੁੱਧ ਨੂੰ ਕਿਹਾ, "ਹੇ ਮਹਾਤਮਾ, ਮੇਰਾ ਇੱਕ ਸਵਾਲ ਹੈ। ਮੈਂ ਆਪਣੇ ਬੱਚਿਆਂ ਲਈ ਸਭ ਕੁਝ ਕੀਤਾ, ਉਹਨਾਂ ਨੂੰ ਪਾਲਿਆ, ਉਹਨਾਂ ਦੀ ਦੇਖਭਾਲ ਕੀਤੀ, ਪਰ ਹੁਣ ਉਹ ਮੈਨੂੰ ਛੱਡ ਗਏ ਹਨ। ਕੀ ਇਹ ਸੱਚ ਹੈ ਕਿ ਇਸ ਦੁਨੀਆ ਵਿੱਚ ਕੋਈ ਵੀ ਤੁਹਾਡਾ ਆਪਣਾ ਨਹੀਂ ਹੈ?" ਬੁੱਧ ਨੇ ਸ਼ਕੁੰਤਲਾ ਵੱਲ ਦੇਖਿਆ ਤੇ ਸ਼ਾਂਤ ਆਵਾਜ਼ ਵਿੱਚ ਕਿਹਾ, "ਇਹ ਦੁਨੀਆ ਅਸਥਾਈ ਹੈ। ਜਿਵੇਂ ਪਾਣੀ ਦੀ ਇੱਕ ਬੂੰਦ ਸਮੁੰਦਰ ਵਿੱਚ ਸਮਾ ਜਾਣ ਤੋਂ ਬਾਅਦ ਆਪਣੀ ਪਛਾਣ ਗੁਆ ਦਿੰਦੀ ਹੈ, ਉਸ ਤਰ੍ਹਾਂ ਇੱਥੇ ਰਿਸ਼ਤੇ ਵੀ ਸਮੇਂ ਦੇ ਨਾਲ ਵਹਿ ਜਾਂਦੇ ਹਨ। ਇਹ ਸੱਚ ਹੈ ਕਿ ਇਸ ਦੁਨੀਆ ਵਿੱਚ ਕੋਈ ਵੀ ਤੁਹਾਡਾ ਆਪਣਾ ਨਹੀਂ ਹੈ। ਲੋਕ ਆਪਣੇ ਕਰਮਾਂ ਅਨੁਸਾਰ ਆਉਂਦੇ ਹਨ ਤੇ ਜਾਂਦੇ ਹਨ। ਤੁਹਾਡੇ ਬੱਚੇ, ਜਿਨ੍ਹਾਂ ਨੂੰ ਤੁਸੀਂ ਪਾਲਿਆ ਸੀ, ਉਹ ਵੀ ਆਪਣੇ ਕਰਮਾਂ ਅਨੁਸਾਰ ਤੁਹਾਡੇ ਨਾਲ ਸਨ। ਜਦੋਂ ਉਹਨਾਂ ਦੇ ਕਰਮ ਤੁਹਾਡੇ ਨਾਲ ਸਨ, ਉਹ ਤੁਹਾਡੇ ਨਾਲ ਸਨ, ਪਰ ਹੁਣ ਉਹਨਾਂ ਦੇ ਕਰਮ ਉਹਨਾਂ ਨੂੰ ਹੋਰ ਰਾਹਾਂ ਤੇ ਲੈ ਗਏ ਹਨ। ਇਹ ਲਗਾਵ ਹੈ ਜੋ ਤੁਹਾਨੂੰ ਦੁੱਖ ਦੇ ਰਿਹਾ ਹੈ।" ਬੁੱਧ ਨੇ ਸਮਝਾਇਆ ਕਿ ਜਦੋਂ ਸਾਡਾ ਕਿਸੇ ਵਿਅਕਤੀ, ਚੀਜ਼ ਜਾਂ ਸਥਿਤੀ ਪ੍ਰਤੀ ਲਗਾਵ ਹੁੰਦਾ ਹੈ, ਤਾਂ ਲਗਾਵ ਦਰਦ ਦਾ ਕਾਰਨ ਹੁੰਦਾ ਹੈ। ਇਸ ਲਈ ਅਸੀਂ ਉਹਨਾਂ ਨਾਲ ਜੁੜ ਜਾਂਦੇ ਹਾਂ ਤੇ ਜਦੋਂ ਉਹ ਸਾਡੇ ਤੋਂ ਦੂਰ ਚਲੇ ਜਾਂਦੇ ਹਨ ਤਾਂ ਅਸੀਂ ਉਦਾਸ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਉਹ ਸਥਾਈ ਹਨ, ਜਦੋਂ ਕਿ ਇਹ ਸੰਸਾਰ ਅਸਥਾਈ ਹੈ। ਬੁੱਧ ਨੇ ਇੱਕ ਉਦਾਹਰਨ ਦਿੱਤੀ। ਮੰਨ ਲਓ ਇੱਕ ਮਲਾਹ ਆਪਣੀ ਕਿਸ਼ਤੀ ਨੂੰ ਨਦੀ ਦੇ ਕੰਢੇ ਲਗਾਉਂਦਾ ਹੈ ਤੇ ਸੋਚਦਾ ਹੈ ਕਿ ਕਿਸ਼ਤੀ ਹਮੇਸ਼ਾ ਉੱਥੇ ਹੀ ਰਹੇਗੀ, ਪਰ ਇੱਕ ਦਿਨ ਜਦੋਂ ਹੜ੍ਹ ਆਉਂਦਾ ਹੈ ਤਾਂ ਕਿਸ਼ਤੀ ਵਹਿ ਜਾਂਦੀ ਹੈ। ਹੁਣ ਜੇਕਰ ਮਲਾਹ ਕਿਸ਼ਤੀ ਨਾਲ ਜੁੜ ਜਾਂਦਾ ਹੈ ਤਾਂ ਉਹ ਬਹੁਤ ਉਦਾਸ ਮਹਿਸੂਸ ਕਰੇਗਾ, ਪਰ ਜੇਕਰ ਉਹ ਸਮਝਦਾ ਹੈ ਕਿ ਕਿਸ਼ਤੀ ਅਸਥਾਈ ਸੀ ਤਾਂ ਉਸ ਨੂੰ ਕੋਈ ਦਰਦ ਨਹੀਂ ਹੋਵੇਗਾ। ਬੁੱਧ ਦੇ ਸ਼ਬਦ ਸ਼ਕੁੰਤਲਾ ਦੇ ਮਨ ਵਿੱਚ ਡੂੰਘਾਈ ਨਾਲ ਉਤਰ ਰਹੇ ਸਨ। ਉਹ ਹੁਣ ਸਮਝ ਰਹੀ ਸੀ ਕਿ ਉਹ ਉਦਾਸ ਕਿਉਂ ਸੀ। ਉਹ ਆਪਣੇ ਬੱਚਿਆਂ ਨਾਲ ਜੁੜ ਗਈ ਸੀ ਤੇ ਇਸ ਲਗਾਵ ਕਾਰਨ ਉਹ ਬਹੁਤ ਦਰਦ ਮਹਿਸੂਸ ਕਰ ਰਹੀ ਸੀ। ਪਰ ਫਿਰ ਵੀ ਉਸ ਦਾ ਮਨ ਇਸ ਸੱਚਾਈ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਨ ਦੇ ਯੋਗ ਨਹੀਂ ਸੀ। ਉਸਨੇ ਬੁੱਧ ਨੂੰ ਕਿਹਾ, "ਹੇ ਮਹਾਤਮਾ, ਤੁਹਾਡੀਆਂ ਗੱਲਾਂ ਸਹੀ ਹਨ, ਪਰ ਕੀ ਮਾਪਿਆਂ ਦਾ ਆਪਣੇ ਬੱਚਿਆਂ ਨਾਲ ਜੁੜਨਾ ਕੁਦਰਤੀ ਨਹੀਂ ਹੈ?
ਕੀ ਮੈਂ ਉਹਨਾਂ ਨੂੰ ਪਿਆਰ ਕਰਾਂ ਤੇ ਉਹਨਾਂ ਤੋਂ ਉਮੀਦ ਕਰਾਂ ਕਿ ਉਹ ਮੇਰੀ ਬੁਢੇਪੇ ਵਿੱਚ ਮੇਰਾ ਸਾਥ ਦੇਣਗੇ? ਬੁੱਧ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਪਿਆਰ ਕੁਦਰਤੀ ਹੈ, ਪਰ ਲਗਾਵ ਅਤੇ ਜਨੂੰਨ ਦੁੱਖ ਦਾ ਕਾਰਨ ਹਨ। ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਪਿਆਰ ਕਰਨਾ ਚਾਹੀਦਾ ਹੈ, ਪਰ ਇਹ ਸਮਝਣਾ ਚਾਹੀਦਾ ਹੈ ਕਿ ਉਹ ਵੀ ਆਪਣੀ ਯਾਤਰਾ ਤੇ ਹਨ। ਜਦੋਂ ਤੁਸੀਂ ਉਹਨਾਂ ਨਾਲ ਜੁੜੇ ਹੁੰਦੇ ਹੋ ਤੇ ਉਹਨਾਂ ਨੂੰ ਆਪਣਾ ਸਮਝਦੇ ਹੋ, ਤਾਂ ਤੁਸੀਂ ਆਪਣੇ ਦੁੱਖ ਦਾ ਕਾਰਨ ਬਣ ਰਹੇ ਹੋ। ਬੁੱਧ ਨੇ ਸ਼ਕੁੰਤਲਾ ਨੂੰ ਸਿਖਾਇਆ ਕਿ ਸੱਚੀ ਸ਼ਾਂਤੀ ਸਿਰਫ ਆਤਮਾ ਨਾਲ ਜੁੜਨ ਵਿੱਚ ਹੈ। ਇਸ ਸੰਸਾਰ ਵਿੱਚ ਸਭ ਕੁਝ ਅਸਥਾਈ ਹੈ, ਸਿਰਫ ਆਤਮਾ ਹੀ ਸਦੀਵੀ ਹੈ। ਜਦੋਂ ਤੁਸੀਂ ਆਪਣੀ ਆਤਮਾ ਨਾਲ ਜੁੜਦੇ ਹੋ, ਤਾਂ ਤੁਹਾਨੂੰ ਸੱਚੀ ਸ਼ਾਂਤੀ ਅਤੇ ਸੰਤੁਸ਼ਟੀ ਮਿਲਦੀ ਹੈ। ਤੁਹਾਡੀ ਆਤਮਾ ਤੁਹਾਡੀ ਸਭ ਤੋਂ ਵੱਡੀ ਸਾਥੀ ਹੈ ਤੇ ਇਹ ਹਮੇਸ਼ਾ ਤੁਹਾਡੇ ਨਾਲ ਰਹੇਗੀ। ਉਸਨੇ ਸਮਝਾਇਆ, ਜਦੋਂ ਤੁਸੀਂ ਆਪਣੀ ਆਤਮਾ ਨਾਲ ਜੁੜਦੇ ਹੋ, ਤਾਂ ਤੁਹਾਨੂੰ ਬਾਹਰੀ ਕਿਸੇ ਵਿਅਕਤੀ ਜਾਂ ਰਿਸ਼ਤੇ ਦੀ ਲੋੜ ਨਹੀਂ ਪਵੇਗੀ। ਆਤਮਾ ਨਾਲ ਜੁੜਨ ਦਾ ਰਸਤਾ ਸ਼ਾਂਤੀ ਦਾ ਰਸਤਾ ਹੈ। ਬੁੱਧ ਦੀਆਂ ਸਿੱਖਿਆਵਾਂ ਨੇ ਸ਼ਕੁੰਤਲਾ ਦੇ ਮਨ ਤੇ ਡੂੰਘਾ ਪ੍ਰਭਾਵ ਛੱਡਿਆ। ਉਹ ਹੁਣ ਸਮਝਣ ਲੱਗ ਪਈ ਸੀ ਕਿ ਉਸ ਦਾ ਦੁੱਖ ਸਿਰਫ ਉਸ ਦੇ ਮੋਹ ਅਤੇ ਜਨੂੰਨ ਕਾਰਨ ਸੀ। ਉਹ ਹੁਣ ਇਸ ਸੱਚ ਨੂੰ ਸਵੀਕਾਰ ਕਰਨ ਲਈ ਤਿਆਰ ਸੀ ਕਿ ਇਸ ਦੁਨੀਆ ਵਿੱਚ ਕੋਈ ਵੀ ਸਥਾਈ ਨਹੀਂ ਹੈ ਤੇ ਸਿਰਫ ਉਸ ਦੀ ਆਤਮਾ ਹੀ ਉਸ ਦੀ ਸੱਚੀ ਸਾਥੀ ਹੈ। ਉਸਨੇ ਬੁੱਧ ਨੂੰ ਕਿਹਾ, ਹੇ ਮਹਾਤਮਾ, ਮੈਂ ਹੁਣ ਸਮਝ ਗਈ ਹਾਂ ਕਿ ਮੈਂ ਉਦਾਸ ਕਿਉਂ ਸੀ। ਮੈਂ ਆਪਣੇ ਰਿਸ਼ਤਿਆਂ ਨਾਲ ਜੁੜ ਗਈ ਸੀ ਤੇ ਮੈਂ ਸੋਚਦੀ ਸੀ ਕਿ ਉਹ ਹਮੇਸ਼ਾ ਮੇਰੇ ਨਾਲ ਰਹਿਣਗੇ, ਪਰ ਹੁਣ ਮੈਂ ਇਸ ਸੱਚ ਨੂੰ ਸਮਝ ਗਈ ਹਾਂ ਕਿ ਕੋਈ ਵੀ ਮੇਰਾ ਨਹੀਂ ਹੈ। ਮੈਨੂੰ ਆਪਣੀ ਆਤਮਾ ਨਾਲ ਜੁੜਨ ਦੀ ਲੋੜ ਹੈ। ਬੁੱਧ ਨੇ ਸ਼ਕੁੰਤਲਾ ਨੂੰ ਕਿਹਾ, ਤੂੰ ਸੱਚ ਨੂੰ ਪਹਿਚਾਣ ਲਿਆ ਹੈ, ਹੁਣ ਤੂੰ ਇਸ ਮੋਹ ਤੋਂ ਮੁਕਤ ਹੋ ਸਕਦੀ ਹੈ। ਆਤਮ ਅਨੁਭਵ ਦਾ ਰਸਤਾ ਸ਼ਾਂਤੀ ਦਾ ਰਸਤਾ ਹੈ ਤੇ ਜਦੋਂ ਤੂੰ ਇਸ ਰਸਤੇ ਤੇ ਚੱਲੇਂਗੀ, ਤਾਂ ਕੋਈ ਵੀ ਬਾਹਰੀ ਦੁੱਖ ਤੈਨੂੰ ਪ੍ਰਭਾਵਿਤ ਨਹੀਂ ਕਰ ਸਕੇਗਾ। ਪਿੰਡ ਦੇ ਸਾਰੇ ਲੋਕਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ, ਇਹ ਸੱਚ ਸਿਰਫ ਸ਼ਕੁੰਤਲਾ ਲਈ ਹੀ ਨਹੀਂ, ਸਗੋਂ ਸਾਡੇ ਸਾਰਿਆਂ ਲਈ ਹੈ। ਜਿੰਨਾ ਚਿਰ ਅਸੀਂ ਇਸ ਦੁਨੀਆ ਨੂੰ ਸਥਾਈ ਸਮਝਦੇ ਹਾਂ, ਅਸੀਂ ਦੁੱਖਾਂ ਨਾਲ ਘਿਰੇ ਰਹਾਂਗੇ। ਪਰ ਜਦੋਂ ਅਸੀਂ ਇਸ ਸੱਚ ਨੂੰ ਸਵੀਕਾਰ ਕਰ ਲੈਂਦੇ ਹਾਂ ਕਿ ਇਸ ਦੁਨੀਆ ਵਿੱਚ ਕੋਈ ਵੀ ਸਾਡਾ ਆਪਣਾ ਨਹੀਂ ਹੈ, ਤਾਂ ਸਾਨੂੰ ਸੱਚੀ ਸ਼ਾਂਤੀ ਮਿਲੇਗੀ। ਬੁੱਧ ਦੇ ਇਹ ਆਖਰੀ ਸ਼ਬਦ ਪੂਰੇ ਪਿੰਡ ਦੇ ਲੋਕਾਂ ਦੇ ਦਿਲਾਂ ਵਿੱਚ ਡੂੰਘਾ ਅਸਰ ਕਰ ਗਏ। ਹਰ ਕੋਈ ਸ਼ਾਂਤ ਸੀ ਤੇ ਧਿਆਨ ਅਤੇ ਬੁੱਧ ਦੀਆਂ ਸਿੱਖਿਆਵਾਂ ਬਾਰੇ ਸੋਚਣ ਵਿੱਚ ਮਗਨ ਸੀ। ਸ਼ਕੁੰਤਲਾ ਬੁੱਧ ਦੀਆਂ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ ਘਰ ਵਾਪਸ ਆ ਗਈ। ਉਹ ਹੁਣ ਪਹਿਲਾਂ ਵਾਂਗ ਉਦਾਸ ਨਹੀਂ ਸੀ, ਪਰ ਉਹ ਆਪਣੇ ਮਨ ਵਿੱਚ ਇੱਕ ਨਵੀਂ ਊਰਜਾ ਤੇ ਸ਼ਾਂਤੀ ਦਾ ਅਨੁਭਵ ਕਰ ਰਹੀ ਸੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਜਿਸ ਨੂੰ ਉਹ ਸਾਰੀ ਉਮਰ ਆਪਣਾ ਸਮਝਦੀ ਰਹੀ ਸੀ, ਉਹ ਸਿਰਫ ਇੱਕ ਲਗਾਵ ਸੀ। ਉਸਨੇ ਹੁਣ ਆਪਣੇ ਬੱਚਿਆਂ ਤੋਂ ਕਿਸੇ ਵੀ ਚੀਜ਼ ਦੀ ਉਮੀਦ ਕਰਨੀ ਛੱਡ ਦਿੱਤੀ ਸੀ। ਉਸਨੇ ਆਪਣੀ ਅੰਦਰੂਨੀ ਤਾਕਤ ਅਤੇ ਆਤਮਾ ਨਾਲ ਜੁੜਨਾ ਸ਼ੁਰੂ ਕਰ ਦਿੱਤਾ ਤੇ ਆਪਣੀ ਜ਼ਿੰਦਗੀ ਵਿੱਚ ਧਿਆਨ ਅਤੇ ਸਾਧਨਾ ਦਾ ਰਸਤਾ ਅਪਣਾਇਆ। ਉਹ ਹਰ ਰੋਜ਼ ਸਵੇਰੇ ਉੱਠਦੀ ਤੇ ਧਿਆਨ ਕਰਦੀ ਤੇ ਆਪਣੀ ਆਤਮਾ ਦੀਆਂ ਡੂੰਘਾਈਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੀ। ਹੌਲੀ-ਹੌਲੀ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸੰਤੁਲਨ ਅਤੇ ਸ਼ਾਂਤੀ ਆਉਣ ਲੱਗੀ।
ਉਹ ਹੁਣ ਦੂਜਿਆਂ ਤੇ ਨਿਰਭਰ ਨਹੀਂ ਸੀ, ਪਰ ਉਹ ਹੁਣ ਆਪਣੀ ਆਤਮਾ ਨਾਲ ਜੁੜ ਕੇ ਸੱਚੀ ਖੁਸ਼ੀ ਅਤੇ ਸ਼ਾਂਤੀ ਦਾ ਅਨੁਭਵ ਕਰ ਰਹੀ ਸੀ। ਸ਼ਕੁੰਤਲਾ ਵਿੱਚ ਇਸ ਬਦਲਾਵ ਨੇ ਪਿੰਡ ਦੇ ਹੋਰ ਲੋਕਾਂ ਨੂੰ ਵੀ ਪ੍ਰਭਾਵਿਤ ਕੀਤਾ। ਪਹਿਲਾਂ ਜੋ ਲੋਕ ਆਪਣੇ ਰਿਸ਼ਤਿਆਂ, ਪੈਸਿਆਂ ਅਤੇ ਜਾਇਦਾਦ ਦੇ ਪਿੱਛੇ ਭੱਜਦੇ ਸਨ, ਉਹ ਹੁਣ ਬੁੱਧ ਦੀਆਂ ਸਿੱਖਿਆਵਾਂ ਨੂੰ ਅਪਣਾਉਣ ਲੱਗ ਪਏ। ਸਮਝ ਗਏ ਕਿ ਇਸ ਦੁਨੀਆ ਵਿੱਚ ਕੁਝ ਵੀ ਸਥਾਈ ਨਹੀਂ ਹੈ ਤੇ ਸੱਚੀ ਸ਼ਾਂਤੀ ਸਿਰਫ ਲਗਾਵ ਤੋਂ ਦੂਰ ਰਹਿ ਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਪਿੰਡ ਦੇ ਲੋਕ ਹੌਲੀ-ਹੌਲੀ ਇੱਕ ਦੂਜੇ ਪ੍ਰਤੀ ਪਿਆਰ ਅਤੇ ਹਮਦਰਦੀ ਨਾਲ ਪੇਸ਼ ਆਉਣ ਲੱਗੇ, ਪਰ ਉਹ ਹੁਣ ਕਿਸੇ ਵੀ ਰਿਸ਼ਤੇ ਨਾਲ ਜੁੜੇ ਨਹੀਂ ਸਨ। ਪਿੰਡ ਵਿੱਚ ਧਿਆਨ ਅਤੇ ਸਾਧਨਾ ਦੀ ਸੰਸਕ੍ਰਿਤੀ ਵਧਣ ਫੁੱਲਣ ਲੱਗੀ। ਲੋਕ ਵਧੇਰੇ ਸੰਤੁਲਿਤ ਅਤੇ ਸ਼ਾਂਤੀਪੂਰਨ ਜੀਵਨ ਬਤੀਤ ਕਰਨ ਲੱਗੇ। ਪਿੰਡ ਹੁਣ ਸ਼ਾਂਤੀ ਅਤੇ ਸੰਤੁਸ਼ਟੀ ਦਾ ਕੇਂਦਰ ਬਣ ਗਿਆ ਸੀ। ਲੋਕ ਆਪਸੀ ਝਗੜਿਆਂ ਤੇ ਮੁਕਾਬਲਿਆਂ ਤੋਂ ਦੂਰ ਹੋ ਗਏ ਸਨ ਤੇ ਜੀਵਨ ਦੀਆਂ ਨਾਸ਼ਵੰਤਤਾ ਨੂੰ ਸਵੀਕਾਰ ਕਰ ਲਿਆ ਸੀ। ਸ਼ਕੁੰਤਲਾ ਦੇ ਜੀਵਨ ਦੇ ਆਖਰੀ ਦਿਨਾਂ ਵਿੱਚ ਉਸ ਨੂੰ ਪੂਰਾ ਗਿਆਨ ਪ੍ਰਾਪਤ ਹੋ ਗਿਆ ਸੀ। ਉਸਨੇ ਆਪਣੇ ਜੀਵਨ ਦੀ ਨਾਸ਼ਵੰਤਤਾ ਨੂੰ ਸਮਝ ਲਿਆ ਸੀ ਤੇ ਮੋਹ ਅਤੇ ਲਗਾਵ ਤੋਂ ਮੁਕਤ ਸੀ। ਜਦੋਂ ਉਸ ਦੀ ਮੌਤ ਦਾ ਸਮਾਂ ਆਇਆ ਤਾਂ ਉਹ ਆਪਣੇ ਆਖਰੀ ਪਲਾਂ ਦਾ ਸਾਹਮਣਾ ਪੂਰੀ ਸ਼ਾਂਤੀ ਅਤੇ ਸੰਤੁਸ਼ਟੀ ਨਾਲ ਕਰ ਰਹੀ ਸੀ। ਉਸ ਦੀ ਚਿਹਰੇ ਤੇ ਇੱਕ ਡੂੰਘੀ ਸ਼ਾਂਤੀ ਅਤੇ ਮੁਸਕਰਾਹਟ ਸੀ ਤੇ ਉਸ ਦੀ ਆਤਮਾ ਨੂੰ ਉਸ ਦਿਨ ਮੁਕਤੀ ਪ੍ਰਾਪਤ ਹੋਈ ਅਤੇ ਉਸ ਦੀ ਆਤਮਾ ਦੁਨੀਆ ਦੇ ਦੁੱਖਾਂ ਤੋਂ ਮੁਕਤ ਹੋ ਗਈ ਤੇ ਪਰਮ ਸ਼ਾਂਤੀ ਪ੍ਰਾਪਤ ਹੋਈ। ਅੱਜ ਵੀ ਪਿੰਡ ਦੇ ਲੋਕ ਆਪਣੇ ਬੱਚਿਆਂ ਨੂੰ ਉਸ ਦੀ ਕਹਾਣੀ ਸੁਣਾਉਂਦੇ ਤੇ ਸਿਖਾਉਂਦੇ ਹਨ ਕਿ ਸੱਚੀ ਸ਼ਾਂਤੀ ਬਾਹਰੀ ਸੰਬੰਧਾਂ ਵਿੱਚ ਨਹੀਂ, ਬਲਕਿ ਆਪਣੀ ਆਤਮਾ ਨਾਲ ਜੁੜਨ ਵਿੱਚ ਹੈ। ਪਿੰਡ ਨੂੰ ਵਿਦਾਈ ਦਿੰਦੇ ਹੋਏ ਬੁੱਧ ਨੇ ਆਖਰੀ ਵਾਰ ਆਪਣੇ ਚੇਲਿਆਂ ਤੇ ਪਿੰਡ ਵਾਸੀਆਂ ਨੂੰ ਸੰਬੋਧਿਤ ਕੀਤਾ। ਉਹਨਾਂ ਨੇ ਕਿਹਾ ਕਿ ਇਸ ਦੁਨੀਆ ਵਿੱਚ ਕੁਝ ਵੀ ਸਥਾਈ ਨਹੀਂ ਹੈ, ਨਾ ਰਿਸ਼ਤੇ, ਨਾ ਦੌਲਤ ਤੇ ਨਾ ਹੀ ਸਰੀਰ, ਸਿਰਫ ਆਤਮਾ ਹੀ ਸਦੀਵੀ ਹੈ। ਜਦੋਂ ਤੁਸੀਂ ਇਸ ਸੱਚ ਨੂੰ ਸਮਝਦੇ ਹੋ ਤੇ ਆਪਣੀ ਆਤਮਾ ਨਾਲ ਜੁੜਦੇ ਹੋ, ਤਾਂ ਤੁਸੀਂ ਹਮੇਸ਼ਾ ਲਈ ਆਪਣਾ ਜੀਵਨ ਜੀ ਸਕਦੇ ਹੋ। ਜਦੋਂ ਤੁਸੀਂ ਆਪਣੀ ਆਤਮਾ ਨਾਲ ਜੁੜਦੇ ਹੋ ਤਾਂ ਤੁਹਾਨੂੰ ਸੱਚੀ ਸ਼ਾਂਤੀ ਮਿਲੇਗੀ। ਮੋਹ ਅਤੇ ਜਨੂੰਨ ਦੁੱਖ ਦਾ ਕਾਰਨ ਹਨ, ਇਸ ਲਈ ਇਹਨਾਂ ਨੂੰ ਛੱਡ ਦਿਓ ਅਤੇ ਸਵੈ ਗਿਆਨ ਦੇ ਰਾਹ ਤੇ ਚੱਲੋ। ਬੁੱਧ ਅਤੇ ਉਹਨਾਂ ਦੇ ਚੇਲਿਆਂ ਨੇ ਉਹ ਪਿੰਡ ਛੱਡ ਦਿੱਤਾ ਤੇ ਅੱਗੇ ਦੀ ਯਾਤਰਾ ਸ਼ੁਰੂ ਕਰ ਦਿੱਤੀ, ਪਰ ਉਹਨਾਂ ਦੀਆਂ ਸਿੱਖਿਆਵਾਂ ਨੇ ਪਿੰਡ ਵਾਸੀਆਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਜਗ੍ਹਾ ਬਣਾ ਲਈ ਸੀ। ਸ਼ਕੁੰਤਲਾ ਦੀ ਕਹਾਣੀ ਅੱਜ ਵੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਸ ਦੁਨੀਆ ਵਿੱਚ ਸਾਡਾ ਕੋਈ ਵੀ ਆਪਣਾ ਨਹੀਂ ਹੈ ਤੇ ਸੱਚੀ ਸ਼ਾਂਤੀ ਸਿਰਫ ਆਤਮਾ ਨਾਲ ਜੁੜਨ ਵਿੱਚ ਹੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਲਗਾਵ ਅਤੇ ਜਨੂੰਨ ਸਾਨੂੰ ਦੁੱਖ ਵੱਲ ਲੈ ਜਾਂਦਾ ਹੈ। ਅਸੀਂ ਸੋਚਦੇ ਹਾਂ ਕਿ ਸਾਡੇ ਰਿਸ਼ਤੇ, ਸਾਡੀ ਜਾਇਦਾਦ ਅਤੇ ਸਾਡੀ ਪਛਾਣ ਸਥਾਈ ਹਨ, ਪਰ ਇਹ ਸਿਰਫ ਇੱਕ ਭਰਮ ਹੈ। ਇਸ ਦੁਨੀਆ ਵਿੱਚ ਕੁਝ ਵੀ ਸਾਡਾ ਨਹੀਂ ਹੈ ਤੇ ਜਦੋਂ ਅਸੀਂ ਇਸ ਸੱਚ ਨੂੰ ਸਵੀਕਾਰ ਕਰਦੇ ਹਾਂ, ਫਿਰ ਸਾਨੂੰ ਸੱਚੀ ਸ਼ਾਂਤੀ ਅਤੇ ਸੰਤੁਸ਼ਟੀ ਮਿਲਦੀ ਹੈ। ਸ਼ਕੁੰਤਲਾ ਦੀ ਕਹਾਣੀ ਸੱਚਾਈ ਦੀ ਯਾਤਰਾ ਹੈ, ਜਿਸ ਵਿੱਚ ਉਸਨੇ ਆਤਮ ਗਿਆਨ ਅਤੇ ਸ਼ਾਂਤੀ ਪ੍ਰਾਪਤ ਕੀਤੀ ਤੇ ਇਹ ਸੰਦੇਸ਼ ਦਿੱਤਾ ਕਿ ਆਤਮਾ ਨਾਲ ਜੁੜਨ ਦਾ ਰਸਤਾ ਹੀ ਸੱਚਾ ਰਸਤਾ ਹੈ।
ਬੁੱਧ ਦੀਆਂ ਸਿੱਖਿਆਵਾਂ ਅੱਜ ਵੀ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਇਸ ਸੰਸਾਰ ਵਿੱਚ ਕੁਝ ਵੀ ਸਥਾਈ ਨਹੀਂ ਹੈ ਤੇ ਸੱਚੀ ਸ਼ਾਂਤੀ ਸਿਰਫ ਆਪਣੀ ਅੰਦਰੂਨੀ ਆਤਮਾ ਨਾਲ ਜੁੜਨ ਵਿੱਚ ਹੈ। ਇਸ ਸੰਸਾਰ ਵਿੱਚ ਕੋਈ ਵੀ ਤੁਹਾਡਾ ਆਪਣਾ ਨਹੀਂ ਹੈ। ਅਸੀਂ ਇੱਥੇ ਕੁਝ ਪਲਾਂ ਲਈ ਹਾਂ। ਤਾਂ ਦੋਸਤੋ, ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਆਪਣਾ ਕਮੈਂਟ ਕਰਕੇ ਸਾਨੂੰ ਦੱਸੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।